ਸਾਰੇ ਮੰਡਲ ਅਧਿਕਾਰੀਆਂ ਸਭ ਇੱਥੇ ਪਹੁੰਚੇ ਨੇ ਅਸੀਂ ਸਭ ਲੋਕਾਂ ਨੇ ਇੱਥੇ ਜੋ ਦੇਖੇ ਹਾਲਾਤ ਇਹ ਤੇ ਵੱਧ ਤੋਂ ਵੱਧਰ ਹੁੰਦੇ ਜਾ ਰਹੇ ਨੇ ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹ ਕਿਹਾ ਕਿ ਜਿੱਦਾਂ ਦਾ ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ ਹਿਮਾਚਲ ਹਾਲੇ ਵੀ ਅਗਲੇ 7 ਦਿਨ ਬਹੁਤ ਰੈਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ ਬਾਰਿਸ਼ ਹੋ ਦੇ ਜਿਹੜੇ ਅਸਾਰ ਨੇ ਔਰ ਉਥੋਂ ਜਿਹੜਾ ਇੰਨਾ ਪਾਣੀ ਆਣਾ ਹੈ ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ ਲਗਾ I think ਤਿੰਨ ਜਗ੍ਹਾ ਬ੍ਰੀਚ ਹੋਇਆ ਹੈ ਤੇ ਲੇਟੈਸਟ ਹੋਇਆ ਹੈ 2023 ਦੇ ਜਿਹੜੇ ਹੋਏ ਉਹਨਾਂ ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ ਹੈ। ਔਰ ਤੁਸੀਂ ਇਹ ਦੇਖੋ ਕਿ 23 ਦਾ ਅਗਰ ਕੋਈ ਬ੍ਰੀਚ ਹੋਈ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਤੇ ਮਾਰ ਕਰਦਾ ਹੈ ਪਾਣੀ ਫਸਲਾਂ ਤਬਾਹ ਹੋ ਜਾਂਦੀਆਂ ਹੈ। ਆਰੇ ਤੁਸੀਂ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਹੈ ਤੇ ਮੈਂ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ ਔਰ ਸਾਰੀ ਭਾਜਪਾ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ ਇਹ ਸਾਰਾ ਜਿਹੜੀ ਗੱਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ ਔਰ ਇੱਕ ਬਹੁਤ बड़ा ਨੁਕਸਾਨ ਪਾਣੀ ਦਾ ਨੁਕਸਾਨ ਤਾਂ ਜਾਂ ਪਾਣੀ ਵੀ ਮਾਰਤੇ আজকাল ਉਤਰਾਖੰਡ ਤੇ ਹਿਮਾਚਲ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਲੇਕਿਨ ਜਿੱਥੇ ਕਿੱਤਾ ਜਾ ਸਕਦਾ ਹੈ ਬਚਾ ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਾਕ ਗੱਲ ਹੈ ਭਾਜਪਾ ਜਨਤਾ ਪਾਰਟੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਦੇ ਉੱਤਰ ਦੇ ਰਹੇ ਹਾਂ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਹਾਂ ਕਿ ਇਸ ਤੇ ਪੂਰੀ ਜ਼ੋਰ ਦੀ ਲੜਾਈ ਲੜੋ ਔਰ ਇਹ ਬਹੁਤ بڑا ਕੰਮ ਨਹੀਂ ਹੈ ਮੈਨੂੰ ਤੇ ਲੱਗਦਾ ਕਿ ਸਰਕਾਰ ਨੂੰ ਯਾ ਐਡਮਿਨਿਸਟ੍ਰੇਸ਼ਨ ਨੂੰ ਪਹਿਲੀ ਇਹ ਧਿਆਨ ਰੱਖਣਾ ਚਾਹੀਦਾ ਸੀ ਅਗਰ ਇੰਨੇ ਛੋਟੇ-ਛੋਟੇ ਬ੍ਰੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫਿਲ ਕਰਦੇ ਤੇ ਸ਼ਾਇਦ ਬਹੁਤ بڑا ਬਚਾ ਲੈਂਦਾ। ਪਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਹੈ। ਔਰ ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋ ਗਈ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ। ਸੋ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ, ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ ਤੇ ਮੈਂ ਅਸੀਂ ਸਮਝ ਸਕਦੇ ਹਾਂ ਕਿ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇਥੇ ਕਰ ਰਹੀ ਹੈ ਕਿਸ ਤਰੀਕੇ ਦਾ ਦੇਖਰੇਖ ਕਰ ਰਹੀ ਹੈ ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ ਲੇਕਿਨ ਇਸ ਤਰ੍ਹਾਂ ਕੇ ਵੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਉਹਨਾਂ ਦੀ ਫਸਲਾਂ ਨਾਲ ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸਯੋਗ ਹੈ ਭਗਵਾਨ ਦੀ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਦੱਬਲੀ 2023 ਚੋਂ ਤੱਕ ਦੇ ਦੋ ਨੱਕੇ ਹੋਇਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਲਈ ਆ ਨਾ ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ ਪੀਸ਼ਣ ਬਣੀ ਆ ਉੱਥੇ ਤੇ ਬਿਲਕੁਲ ਕੁਝ ਨਹੀਂ ਰੱਭਣ ਸਾਡੇ ਜਿੱਥੇ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ ਇੰਨਾ ਕੁ ਮਾੜਾ ਹਾਲ ਹੈ ਪਈ ਅਸੀਂ ਸੰਤੇ 3 ਸਾਲ ਹੋ ਗਿਆ ਰੋਂਦਿਆਂ ਨੂੰ ਅੱਜ ਤੱਕ ਗੱਲ ਵਕਰੀ ਆ ਬਸ ਸਾਡਾ ਰੋਣਾ ਕਿਸੇ ਨੇ ਨਹੀਂ ਕੋਈ ਨਹੀਂ ਵੜਦਿਆ ਪੱਠੇ ਡੰਗਰ ਦਾ ਕੀ ਹਾਲੇ ਤਰ੍ਹਾਂ ਮੈਂ ਆ ਗਿਆ ਪੱਠੇ ਨਾਲ ਨਾ ਮੈਂ ਕੱਲ ਨਾ ਸਾਡੇ ਪਲੇ ਚ ਪਤਾ ਲੱਗਾ ਥੋੜੇ ਬਤੇ ਆਗੇ ਮੈਂ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾ ਨਾਲ ਮੇਰਾ ਬੇਟਾ ਨਾਲ ਮੇਰੀ ਘਰ ਦੀ ਆ ਬਈ ਚਲੋ ਸਰਜੇ ਚੱਲਨੇ ਆ ਪਾਣੀ ਜਿਆਦਾ ਸਾਡਾ ਖਾਲੀ ਟਰੈਕਟਰ ਫਸ ਗਿਆ ਨਹੀਂ ਤੁਰਦਾ ਹਾਰ ਕੇ ਮੁੜ ਕੇ ਕੇ ਸੱਜਣ ਨੂੰ ਖੂਨ ਕੇ ਤਾ ਟਰੈਕਟਰ ਲੈ ਆ ਕੇ ਤੇ ਖਾਲੀ ਟਰੈਕਟਰ ਨੇ ਬਾਕੇ ਖਿੱਚਿਆ ਇਹੋ ਜੀ ਪੋਜੀਸ਼ਨ ਸਾਡੀ ਆ ਸਾਡੇ ਡੰਗਰਾਂ ਦਾ ਬਹੁਤ ਜ਼ਰਾ ਮਾੜਾ ਹਾਲ ਹੈ ਹਾਂ ਕਿਦਾਂ ਪਰ ਕੋਈ ਰਸਤੀ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਇੱਥੇ ਤੁਸੀਂ ਤਾਂ ਥੋੜਾ ਜਿਹਾ ਲੰਘਿਆ ਨਾ ਕਿ ਤਾਂ ਥੋੜਾ ਜਿਹਾ ਲੰਘ ਕੇ ਵੇਖੋ ਸਾਡੇ ਬੱਚੇ ਸਕੂਲ ਨਹੀਂ ਜਾਂਦੇ 2 ਮਹੀਨੇ ਹੋ ਗਏ ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਢੇ 6 ਵਜੇ ਸਾਡੇ ਪਿੰਡ ਦੇ ਵਿੱਚ ਸਨ 2023 ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ ਜਿਹੜੀਆਂ ਸਾਡੇ ਨਿੱਕੇ ਨਿੱਕੇ ਬੱਚੇ ਲੈ ਕੇ ਜਾਂਦੀਆਂ ਅਸੀਂ ਸੁੱਤੇ ਹੁੰਨੇ ਤੇ ਬੱਸਾਂ ਆਉਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ ਉਹ ਸਾਨੂੰ 1.5 ਸਾਲ ਪੌਣੇ 2 ਸਾਲ ਹੋ ਗਏ ਬੱਸਾਂ ਆਖਿਆ ਨੂੰ ਅਸੀਂ ਖੁਦ ਆਪਣੇ ਮੋਰਸਾਂ ਤੇ ਵੀ ਨਹੀਂ ਜਾਣ ਲਾਰਾ ਜਿੱਦਾਂ ਵੀ ਹੋਸਦਾ ਔਖੇ ਸੋਖਿਆ ਵੇਖੋ ਮੈਂ ਤੁਹਾਡੇ ਕੋਲ ਤਿੰਨਾਂ ਕਿ ਥਾਈ ਲੰਗੇ ਆਵਾ ਤੇ ਮੇਰਾ ਇਹ ਹਾਲਵਾ ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ ਵਰਦੀਆਂ ਲਿਬੜ ਜਾਂਦੀਆਂ ਬੋਰ ਲਿਬੜ ਜਾਂਦੇ ਕੋਈ ਡੇਕ ਵੀ ਦੇ ਚਰੇ ਰਹਿੰਦੇ ਆਂ ਦੇ ਘਰਾਂ ਨੂੰ ਠੀਕ ਡੇਢ ਸਾਲ ਤੋਂ ਸਾਡੇ ਬੱਚੇ ਘਰ ਬਿਟੇ ਉਹਨਾਂ ਨੇ ਕੀ ਬੰਨਣਾ ਠੀਕ ਕਿਹੜੀ ਕੀ ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ ਉਹਨਾਂ ਤੋਂ ਕੀ ਆਸ ਰੱਖਾਂਗੇ ਆ ਜਾ ਕੇ ਬੱਚੇ ਹੀ ਨੀਆਂ ਹੁੰਦੀਆਂ ਵਾ ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭਵਿੱਖ ਹੋਣਾ ਸੰਭਾਲਣਾ ਵਾ ਪਰ ਜਿਹੜੇ ਬੱਚੇ ਸਾਡੇ ਹੁਣੇ ਰੋਲੰਦੇ ਆ 4 4 5 5 ਸਾਲ ਦੇ 10 ਦੇ 15 ਸਾਲ ਦੇ ਸਾਰੇ ਬੱਚੇ ਸਾਡੇ ਘਰ ਬੈਠੇ ਆ ਕੋਈ ਰਸਤਾਨੀ ਨਾ ਕੋ ਸੁਣਵਾਈ ਸਾਡੀ ਤੇ ਸਾਡੇ ਥੋੜਾ ਜਿਹਾ ਅੱਗੇ ਹੋਇਆ ਇੱਥੇ ਸਾਹਮਣੇ ਕ੍ਰੈਸ਼ਰ ਆਉਂਦੇ ਉਹਨਾਂ ਕ੍ਰੈਸ਼ਰਾਂ ਤੇ ਇੰਨਾ ਕਿ ਗੰਦ ਪਾਖੜਿਆ ਨਾ ਆ ਲੈਣਾ ਲੀਆਂ ਕ੍ਰੈਸ਼ਰਾਂ ਨੇ ਬਾਹਾਲੀਆਂ ਵਾ ਉਹਨਾਂ ਕੋ ਰੇਤ ਵਾ ਨੂੰ ਕੋ ਬਜਰੀ ਆ ਯਾਰ ਜੋ ਲੰਗਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ ਸਿੰਘ ਸਾਹਿਬ ਦਾ ਸਰਪੰਚ ਹੈ ਸਿੰਘ ਜੀ ਕੀ ਹਾਲਾਤ ਇਥੋਂ ਦੇ ਹਾਲਾਤ ਮਹਾਰਾਜ ਇੰਨੇ ਕੁ ਮਾੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ ਬਹੁਤ ਆਦ ਇੱਕ ਗੰਦ ਜੜਾ ਹੈ ਨਾ ਉਹ ਕਰੇਸਰਾਂ ਨੇ ਪਾਇਆ ਆ ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ ਕਿਸੇ ਦੀ ਮੰਦੇ ਨਹੀਂ ਆ ਇੰਨੀ ਕਿ ਹਾਲਾਤ ਮਾੜੀਆਂ ਕਿ ਕੋਈ ਬੰਦਾ ਸ਼ਰਕ ਥਾਣੀ ਨੰਗ ਨਹੀਂ ਸਕਦਾ ਇਹ ਸਾਲ ਪੱਕੀ ਸ਼ਰਕ ਹੁੰਦੀ ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ ਸਾਲ 1.5 ਸਾਲ ਹੋ ਚਲੇ ਮਿੱਟੀ ਪਾਈ ਨੂੰ ਪੱਕੀ ਸ਼ਰਕ ਨੂੰ ਕੱਚੀ ਕਰਕੇ ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮਕੇਰੀਆਂ ਨੂੰ ਨਹੀਂ ਜਾ ਸਕਦੇ ਉਹ ਛਾਲਿਆਂ ਥਾਣੀ ਜਾਂਦੇ ਆ ਇਨਾਂ ਨੂੰ ਹੁਣ ਮੜਾ ਜਾ ਉਹ ਦਿਨ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮੜਾ ਜਾ ਪਤਾ ਲੱਗਾ ਸੀ ਉਹ ਥੋੜੇ ਇੱਕ ਦਿਨ ਪਹਿਲਾਂ ਇਹਨਾਂ ਨੇ ਕੀਤਾ ਉਹਦਾ ਘਾਟਣ ਕਰਤਾ ਸਮਝੇਰ ਸਿੰਘ ਨੇ ਨਾ ਪੱਕੀ ਸ਼ਰਕ ਦੇ ਮੇਨ ਸ਼ਰਕ ਦੇ ਖਲੋਕੇ ਤੇ ਘਾਟਣ ਕਰਕੇ ਤੇ ਘਰੋਂ ਚੜ੍ਹ ਗਏ ਹੁਣ ਉਹ 1-2 ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ ਦੋ ਮਹੀਨੇਾਂ ਵਿੱਚ ਇਹਨਾਂ ਨੂੰ ਚਾਹੀਦਾ ਸੀ ਆ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ ਐਸ ਚੇਚੀਆਂ ਵਾਲੇ ਬੰਨਿਓ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪਾੜ ਨਹੀਂ ਸਕਦੇ ਕਿ ਸਕੂਲੇ ਜਾ ਨਹੀਂ ਸਕਦੇ ਇਥੋਂ ਕਿ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੀ ਦੀ ਕਿ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ ਤੇ ਜਾ ਕੇ ਤੇ ਜੇ 10 ਕਿਲੋ ਲੈਣਗੇ ਤੇ ਚਾਰ ਜੀ ਉਹਦੇ ਦੂਜੇ ਦਿਨ ਮੁੱਕ ਜਾਂਦੇ ਨੇ ਤੇ ਕਿੰਨੀ ਕਵਾਰੀ ਗਾਰੇ ਦੇ ਵਿੱਚੋਂ ਨੰਕੇ ਜਾਣਗੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚ ਪ੍ਰਸ਼ਾਸਨ ਕੋਈ ਨਹੀਂ ਜੀ ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਗੇਲ ਜੀ ਵਧਨ ਸਮਝਿਆ ਸੀ ਇਹਨੂੰ ਕਿਤੇ ਪਤਾ ਲੱਗਾ ਤਾਂ ਉਹ ਚਾਰਕ ਬੰਦੇ ਲਾ ਕੇ ਆਏ ਇਹਨੂੰ ਦੇਖ ਗਏ ਉਸ ਤੋਂ ਬਾਅਦ ਫਿਰ ਨਹੀਂ ਆਇਆ ਕੋਈ ਪਿੰਡ ਵਸੀ ਨਹੀਂ ਕੋਈ ਦੱਸਿਆ ਨਹੀਂ ਕਿ ਇਹਨੂੰ ਕੁਕਰ ਦੇ ਬੰਦੇ ਨਹੀਂ ਨਾਲ ਕੋਈ ਨਹੀਂ ਆ ਚਾਰਕ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ ਉਹੀ ਉਹਦੇ ਨਾਲ ਹੀ ਉਸ ਤੋਂ ਬਾਅਦ ਕੋਈ ਫੈਸ਼ਨ ਕੋਈ ਡੀਸੀ ਨਹੀਂ ਕੋਈ ਡੀਐਸ ਵੀ ਨਹੀਂ ਕੋਈ ਕੋਈ ਪੰਦਾ ਇੱਥੇ ਆਇਆ ਹੀ ਨਹੀਂ ਉਹਦੇ ਕੋਈ ਬਿਆਨ ਨਹੀਂ ਆਏ ਉਹਦੇ ਬਿਆਨ ਵੀ ਕਿਤੇ ਨਹੀਂ ਆਏ ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚੱਲ ਮੈਂ ਫੇਰਾ ਮਾਰਾਂ ਏਨੀ ਕਿ ਹਾਲਾਤ ਮਾੜੀ ਐ ਅਸੀਂ ਤੁਹਾਨੂੰ ਦੱਸ ਨਹੀਂ ਸਕੀ